ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫਿਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਿੱਲੀ ਦੀ ਧਰਤੀ ਤੇ ਪਹੁੰਚੇ ਅਤੇ ਉੱਥੋਂ ਬਾਅਦ ਉਹਨਾਂ ਦੇ ਵੱਲੋਂ ਪ੍ਰੋਗਰਾਮ ਦੇ ਵਿੱਚ ਬੇਬਾਕ ਭਾਸ਼ਣ ਦਿੱਤਾ ਗਿਆ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਇਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਹਾੜਾ, ਸਾਹਿਬ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਿਆਈ ਦਿਵਸ, ਉਸ ਸੰਬੰਧ ਵਿੱਚ ਇਸ ਸੈਮੀਨਾਰ ਦੇ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਥੋੜ੍ਹਾ ਜਿਹਾ ਟੌਪਿਕ ਜਿਹੜਾ, ਕਿਉਂਕਿ ਦੋ ਹਿੱਸਿਆਂ 'ਚ ਵੰਡ ਲਿਆ ਆਪਾਂ, ਇੱਕ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ। ਮੇਰਾ ਆਪਣਾ ਨਜ਼ਰੀਆ ਆ, ਕਿਉਂਕਿ ਵਿਦਵਾਨ ਬੈਠੇ ਆ, ਜਸਪਾਲ ਸਿੰਘ ਜੀ, ਡਾਕਟਰ ਪਰਮਵੀਰ ਸਿੰਘ ਜੀ। ਸਤਿਗੁਰੂ ਜੀ ਨੇ ਸ਼ਹਾਦਤ ਦੂਸਰਿਆਂ ਲਈ ਦਿੱਤੀ ਆ। ਜਿਹੜੀ ਆਪਾਂ ਕਹਿੰਦੇ ਮਨੁੱਖੀ ਹੱਕੀ ਹਕੂਕ, ਉਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਜਦੋਂ ਪ੍ਰਕਾਸ਼ ਧਾਰਿਆ ਉਦੋਂ ਸ਼ੁਰੂ ਕਰ ਦਿੱਤੇ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਵਿੱਤਰ ਗੁਰਬਾਣੀ ਦਾ ਸ਼ਬਦ ਜਿਹੜੇ ਆਪਾਂ ਪੜ੍ਹਦੇ ਹਾਂ, ਸਤਿਗੁਰੂ ਜੀ ਦੀ ਕਿੱਡੀ ਵੱਡੀ ਡੂੰਘਿਆਈ ਸੀ। ਉਸਤਤ ਨਿੰਦਾ ਦੋਊ ਤਿਆਗੇ, ਖੋਜੇ ਪਦ ਨਿਰਵਾਨਾ, ਜਨ ਨਾਨਕ ਇਹੋ ਖੇਲ ਕਟਨ ਹੈ ਕਿਨਹੂ ਗੁਰਮੁਖ ਜਾਣਾ। ਸਤਿਗੁਰੂ ਜੀ ਨੇ ਬੜਾ ਵੱਡਾ ਫਲਸਫਾ ਸਿੱਖ ਦੇ ਮੂਹਰੇ ਰੱਖ ਦਿੱਤਾ। ਇਹ ਫਲਸਫਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ, ਕਿਉਂਕਿ ਦਿੱਲੀ ਦੀ ਧਰਤੀ ਆ। ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸਭ ਤੋਂ ਪਹਿਲੇ ਮਨੁੱਖੀ ਹੱਕਾਂ ਹਕੂਕਾਂ ਦੇ ਸਭ ਤੋਂ ਪਹਿਲੇ ਰਹਿਬਰ ਆ, ਕਿਉਂਕਿ ਉਸ ਵੇਲੇ ਜੇ ਆਪਾਂ ਧਰਮ ਨੂੰ ਦੇਖਦੇ ਹਾਂ, ਧਰਮ ਵੱਖ-ਵੱਖ ਹਿੱਸਿਆਂ ਵਿੱਚ ਵਰਨਵਾਦ 'ਚ, ਜਾਤ ਪਾਤ 'ਚ ਵੰਡਿਆ ਹੋਇਆ ਸੀ, ਊਚ ਨੀਚ ਵਿੱਚ ਵੰਡਿਆ ਹੋਇਆ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਓੰਕਾਰ ਦਾ ਸਿਧਾਂਤ ਬਖਸ਼ਿਸ਼ ਕਰਕੇ ਸਮੁੱਚੀ ਲੁਕਾਈ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਸੀ, ਜਿਹੜੀ ਅੱਜ ਫਿਰ ਤੋੜਨ ਦਾ ਯਤਨ ਕੀਤਾ ਜਾ ਰਿਹਾ। ਬਾਬਰ ਨੂੰ ਜਾਬਰ ਕਹਿਣਾ ਵੀ ਸਤਿਗੁਰੂ ਜੀ ਨੇ ਇੱਕ ਫਿਰਕੇ ਲਈ ਨਹੀਂ, ਇੱਥੇ ਜਿਹੜੇ ਇਸ ਧਰਤੀ ਤੇ ਵੱਸਦੇ ਸੀ ਉਹਨਾਂ ਦੇ ਸਤਿਗੁਰੂ ਜੀ ਨੇ ਹੱਕਾਂ ਦੇ ਵਿੱਚ ਇਹ ਆਪਣਾ ਇੱਕ ਜੈਕਾਰਾ ਸਤਿਗੁਰੂ ਜੀ ਨੇ ਬਾਬਰ ਨੂੰ ਜਾਬਰ ਕਹਿ ਕੇ ਬੁਲੰਦ ਕੀਤਾ।
ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਸਮੁੱਚੀ ਮਨੁੱਖਤਾ, ਸਮੁੱਚੀ ਲੁਕਾਈ ਲਈ, ਜਿਹਨੂੰ ਆਪਾਂ ਅੱਜ ਕਹਿੰਦੇ ਵੀ ਇਹ ਸਤਿਗੁਰੂ ਜੀ ਹੱਕੀ ਹਕੂਕਾਂ ਦੀ ਲੜਾਈ, ਸਤਿਗੁਰੂ ਜੀ ਨੇ ਗੁਰਮੁਖੀ ਲਿਪੀ ਸਾਨੂੰ ਬਖਸ਼ਿਸ਼ ਕੀਤੀ, ਜਿਹਨੂੰ ਮੁਸਲਮਾਨ ਅੱਜ ਬਹੁਤ ਚਾਹ ਕੇ ਪੜ੍ਹ ਰਿਹਾ ਤੇ ਸਾਡਾ ਇਹ ਕਹਿ ਲਈਏ ਸਾਡੀ ਇਹ ਮਾਂ ਭਾਸ਼ਾ ਆ। ਉਹ ਕਿਸੇ ਇੱਕ ਫਿਰਕੇ ਲਈ ਨਹੀਂ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜੇ ਉੱਥੇ ਪੰਗਤ ਦੀ ਸਾਂਝ ਬਖਸ਼ਿਸ਼ ਕੀਤੀ ਤੇ ਰਾਜਾ ਵੀ ਬਰੋਬਰ ਬਹਾਲਿਆ, ਤਾਂ ਕਿ ਮਨੁੱਖੀ ਹੱਕਾਂ ਹਕੂਕਾਂ ਦੀ ਗੱਲ ਕਿਧਰੇ ਖਤਮ ਨਾ ਹੋ ਜਾਏ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿੱਡੀ ਵੱਡੀ ਕਿਰਪਾ ਕੀਤੀ, ਸਾਈਂ ਮੀਆਂ ਵੀਰ ਉਹਨੂੰ ਉਸ ਸਮਤਲ ਤੇ ਲਿਆ ਕੇ ਸਤਿਗੁਰੂ ਜੀ ਨੇ ਮਨੁੱਖੀ ਹੱਕਾਂ ਹਕੂਕਾਂ ਦੀ ਫਿਰ ਗੱਲ ਬਰੋਬਰ ਕੀਤੀ। ਗੁਰੂ ਪੰਜਮ ਪਾਤਸ਼ਾਹ ਨੇ ਇਸ ਧਰਤੀ ਤੇ ਸਭ ਤੋਂ ਵੱਡਾ ਇਸ ਸਮੁੱਚੀ ਲੁਕਾਈ ਨੂੰ ਖਜ਼ਾਨਾ ਬਖਸ਼ਿਸ਼ ਕੀਤਾ, ਜਿਹੜਾ ਸਤਿਗੁਰੂ ਜੀ ਨੇ ਸਾਰੇ ਕਿਸੇ ਹੈ ਕਿਸੇ ਗ੍ਰੰਥ ਗੁਰੂ ਗ੍ਰੰਥ ਦੇ ਵਿੱਚ ਇਹੋ ਜਿਹੀ ਸੁਮੇਲ ਜਿਹੜਾ ਗੁਰੂ ਸਾਹਿਬ ਜੀ ਨੇ ਪੰਜਮ ਪਾਤਸ਼ਾਹ ਨੇ ਬਖਸ਼ਿਸ਼ ਕੀਤਾ, ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸਮਕਾਲ ਤੋਂ ਪਹਿਲਾਂ ਹੋਏ ਭਗਤ ਜੈਦੇਵ ਵਰਗੇ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਉਹ ਸਤਿਗੁਰਾਂ ਨੇ ਆਪਣੇ ਬਰੋਬਰ ਨਹੀਂ ਆਪਣੇ ਤੋਂ ਉੱਤੇ ਦਰਜਾ ਬਖਸ਼ਿਸ਼ ਕਰਤਾ। ਇਹ ਵੀ ਸਤਿਗੁਰੂ ਜੀ ਨੇ ਮਨੁੱਖੀ ਹੱਕਾਂ ਹਕੂਕਾਂ ਨੂੰ ਨਹੀਂ, ਸਮੁੱਚੀ ਮਨੁੱਖਤਾ ਨੂੰ ਇੱਕ ਲੜੀ ਵਿੱਚ ਪਰੋਇਆ। ਨਹੀਂ ਤਾਂ ਸ਼ੇਖ ਫਰੀਦ ਉਹ ਤਾਂ ਕਹਿੰਦੇ ਆਦੇਸ਼ ਕਰਦੇ ਆ ਵੀ ਤੂੰ ਨਮਾਜ਼ ਉੱਠ ਕੇ ਪੜ੍ਹ, ਤੇ ਸਿੱਖ ਨੇ ਨਮਾਜ਼ ਤਾਂ ਨਹੀਂ ਪੜ੍ਹਨੀ, ਸਿੱਖ ਨੇ ਤਾਂ nitnem ਕਰਨਾ। ਪਰ ਸਤਿਗੁਰੂ ਜੀ ਨੇ ਸਾਰੇ ਮਨੁੱਖੀ ਹੱਕ ਹਕੂਕ, ਸਾਰੇ ਧਰਮ ਉਹ ਸਾਰੇ ਇੱਕ ਲੜੀ ਦੇ ਵਿੱਚ ਪਰੋਏ। ਛੇਵੇਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਕਿਹੜੀ ਲੜਾਈ ਸੀ ਉਹ ਲੜਾਈ? ਗੁਰੂ ਪੰਜਮ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਉਹ ਵੀ ਸਤਿਗੁਰਾਂ ਨੇ ਜੰਗਾਂ ਜਿਹੜੀਆਂ ਲੜੀਆਂ ਉਹ ਮਨੁੱਖੀ ਹੱਕਾਂ ਹਕੂਕਾਂ ਲਈ ਲੜੀਆਂ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਆਪਾਂ ਪੜ੍ਹਦੇ ਹਾਂ ਨਾ ਵੀ ਉਹ ਕਿੱਸਾ ਵੀ ਜਿਹੜਾ ਵੱਡਾ ਜਿਹਨੂੰ ਰਾਮ ਨਹੀਂ ਸੀ ਆਉਂਦਾ, ਮੁੱਛ ਦਾ ਬਾਲ, ਸ਼ੇਰ ਦੀ ਮੁੱਛ ਦਾ ਬਾਲ, ਉਹ ਜੇ ਆਪਣੇ ਇਲਾਜ ਨਹੀਂ ਸੀ ਹੁੰਦਾ, ਗੁਰੂ ਹਰਰਾਏ ਸਾਹਿਬ ਪਾਤਸ਼ਾਹ ਨੇ ਉਹ ਦਵਾਖਾਨਾ ਬਖਸ਼ਿਸ਼ ਕਰਕੇ ਸਿੱਖਾਂ ਦੇ ਮਨੁੱਖੀ ਹੱਕ ਹਕੂਕਾਂ ਦੀ ਗੱਲ ਨਹੀਂ, ਸਾਰੀ ਮਨੁੱਖਤਾ ਦੀ ਹੱਕ ਹਕੂਕਾਂ ਦੀ ਗੱਲ ਕੀਤੀ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਇਸ ਧਰਤੀ ਦੇ ਉੱਤੇ ਸਾਰੀ ਸਮੁੱਚੀ ਲੁਕਾਈ ਨੂੰ ਇੱਕ ਸਮਤਲ ਦੇ ਉੱਤੇ ਜਾਣ ਕੇ ਦਵਾਖਾਨਾ ਚਲਾਇਆ, ਜਿਹੜਾ ਉਸ ਵੇਲੇ ਮਾਰੂ ਰੋਗ ਸੀ। ਤੇ ਜੇ ਸਾਹਿਬ ਨੂੰ ਆਪਾਂ ਚੇਤੇ ਕਰਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਇਹ ਇੱਕ ਫਿਰਕੇ ਲਈ ਆਏ। ਮੈਂ ਚੇਚੇ ਤੌਰ ਤੇ, ਕਿਉਂਕਿ ਮੈਨੂੰ ਕੰਟਰਾਡਿਕਟ ਸ਼ਾਇਦ ਕੁਝ ਕਰਨਗੇ ਵੀ ਵਿਦਵਾਨ ਆ, ਇੱਕ ਧਰਮ ਜਿਹੜਾ ਕਸ਼ਮੀਰ ਤੋਂ ਪੁਕਾਰ ਲੈ ਕੇ ਆਇਆ, ਉਸ ਵੇਲੇ ਸਤਿਗੁਰੂ ਦਸਮ ਪਾਤਸ਼ਾਹ ਦੀ ਆਯੂ ਕੇਵਲ ਨੌ ਸਾਲ ਦੀ ਆ।
ਤੇ ਸਤਿਗੁਰੂ ਜੀ ਨੇ ਫਿਰ ਉਸ ਅਗਨੀ ਪ੍ਰੀਖਿਆ ਦੇ ਵਿੱਚੋਂ ਗੁਰੂ ਸਾਹਿਬ ਜੀ ਦੀ ਪ੍ਰੀਖਿਆ ਵੀ ਲਈ ਤੇ ਆਪ ਸ਼ਹਾਦਤ ਦਿੱਤੀ ਦੂਸਰਿਆਂ ਲਈ, ਉਸ ਧਰਮ ਨੂੰ ਬਚਾਉਣ ਲਈ। ਜੇ ਅੱਜ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨਾ ਦਿੰਦੇ ਤੇ ਲਾਲ ਕਿਲੇ ਦੇ ਝੰਡੇ ਨਹੀਂ ਸੀ ਲਹਿਰਾਏ ਜਾਣੇ।
ਗੁਰੂ ਨਾਨਕ ਖਾਲਸਾ ਬਟਾਲਾ ਵਿਖੇ ਬੱਚਿਆਂ ਦੇ ਵਿੱਚ ਧਾਰਮਿਕ ਪ੍ਰੋਗਰਾਮ ਕਰਾਏ ਗਏ, ਜਿਸ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਤੇ ਇਸ ਪੂਰੇ ਪ੍ਰੋਗਰਾਮ ਦੀ ਜਾਣਕਾਰੀ ਵੀ ਖੁਦ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਕਾਲਜ ਜਿਹੜਾ ਪ੍ਰੋਗਰਾਮ ਹੋਇਆ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਜਿਹੜਾ ਇਹ ਉਹ 'ਤੇ ਆਪਾਂ ਮਨਾ ਰਹੇ ਹਾਂ। ਸੱਚੇ ਪਾਤਸ਼ਾਹ ਗੁਰੂ ਰਾਮ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਕੁਰਬਾਨੀ ਦਿੱਤੀ ਕੌਮ ਵਾਸਤੇ, ਕੌਮ ਸਦਾ ਹੀ ਯਾਦ ਰੱਖੇਗੀ, ਕੌਮ ਕਦੀ ਭੁੱਲ ਨਹੀਂ ਸਕਦੀ, ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਕਰਨਗੀਆਂ ਇਸ ਚੀਜ਼ ਨੂੰ। ਪਰ ਜੋ ਜੋ ਸੰਗਤ ਨੂੰ ਬੇਨਤੀ ਕੀਤੀ, ਬੱਚਿਆਂ ਨੂੰ ਲਾਮਬੰਦ ਕੀਤਾ, ਉਹ ਬੱਚੇ ਸਾਰੇ ਸਕੂਲਾਂ ਦੇ ਇੱਥੇ ਆਏ। ਇੱਥੋਂ ਦੇ ਪ੍ਰਿੰਸੀਪਲ ਸਾਹਿਬ ਵੀ ਸਾਡਾ ਚਰਨਜੀਤ ਸਿੰਘ ਜੀ ਨੇ, ਉਹਨਾਂ ਬੜਾ ਸਾਡਾ ਮਤਲਬ ਸਾਥ ਦਿੱਤਾ, ਨਾਲ ਪ੍ਰਚਾਰਕ ਸਿੰਘਾਂ ਨੇ ਸਾਥ ਦਿੱਤਾ। ਇੱਥੇ ਪ੍ਰਚਾਰਕ ਸਿੰਘ ਦਾ ਸਾਥ ਦੇ ਮਤਲਬ ਆ, ਜਿੱਦਾਂ ਜਿੱਦਾਂ ਉਹਨਾਂ ਨੂੰ ਕਿਹਾ ਸੀ ਉੱਦਾਂ ਦੇ ਪਿੰਡ ਪਿੰਡ ਜਾ ਕੇ ਜਾਂ ਸਕੂਲਾਂ ਜਾ ਕੇ ਤੇ ਲਾਮਬੰਦ ਕੀਤੇ ਅਤੇ ਉੱਥੋਂ ਦੇ ਬੱਚੇ ਲਿਆਂਦੇ ਇੱਥੇ ਕੱਢ ਕੇ। ਅੱਜ ਇਸ ਜਿਹੜੀ ਗੱਲ ਬਣੀ, ਮੈਂ ਕਹਿੰਦਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਕੁਰਬਾਨੀ ਦਿੱਤੀ, ਉਹਨਾਂ ਨੇ ਵਾਰਿਆ ਦਿੱਤੀ ਧਰਮ ਨੂੰ ਬਚਾਉਣ ਵਾਸਤੇ, ਦੂਜੇ ਧਰਮ ਨੂੰ ਬਚਾਉਣ ਵਾਸਤੇ ਕੀਤੀ। ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜੇ ਉਹ ਕੁਰਬਾਨੀ ਨਾ ਦਿੰਦੇ, ਅੱਜ ਨਾ ਉਹਨਾਂ ਦੇ ਸਿਰ 'ਤੇ ਬੋਦੀ ਲੱਭਣੀ ਸੀ ਅਤੇ ਨਾ ਸਾਡੇ 'ਤੇ ਕਿਸੇ ਲੱਭਣੀ। ਇੱਥੋਂ ਅੱਲਾਹੂ ਦੇ ਨਾਅਰੇ ਲੱਗਣੇ ਸੀਗੇ, ਉਹ ਮੁਸਲਮਾਨ ਹੀ ਇੱਥੇ ਹੋਣਾ ਸੀ, ਬਾਕੀ ਹੋਰ ਕੋਈ ਨਹੀਂ ਹੋਣਾ। ਪਰ ਬੜੀ ਤਗੜੀ ਕੁਰਬਾਨੀ ਨੂੰ ਅਸੀਂ ਭੁੱਲ ਨਹੀਂ ਸਕਦੇ, ਜਿਨ੍ਹਾਂ ਸਰਬੱਤ ਵਾਰ ਦਿੱਤਾ ਆਪਣਾ। ਗੁਰੂ ਗੋਬਿੰਦ ਸਿੰਘ ਜੀ ਵਾਰੇ ਗਏ, ਉਹਨਾਂ ਦੇ ਬੱਚੇ ਚਾਰ ਸਾਹਿਬਜ਼ਾਦੇ ਵਾਰੇ, ਮਾਤਾ ਜੀ ਵਾਰੇ ਗਏ, ਘਰ ਦੇ ਵਾਰੇ, ਸਾਰਾ ਪਰਿਵਾਰ ਵਾਰ ਦਿੱਤਾ। ਪਰ ਅੱਜ ਕੌਮ ਦੇ ਆੜੇ ਉੱਤੇ ਆਪਾਂ ਸੀਸ 'ਤੇ ਆਪਣੇ ਦਸਤਾਰਾਂ ਸਜਾਈ ਫਿਰਦੇ ਹਾਂ ਨਾ, ਇਹ ਉਹਨਾਂ ਦੀ ਬਦੌਲਤ ਹੈ ਸਭ ਕੁਛ। ਜਿਹੜੇ ਦਾੜ੍ਹੇ ਰੱਖੇ ਨੇ ਅਸੀਂ ਜਾਂ ਕੇਸ ਰੱਖੇ ਨੇ, ਉਹਨਾਂ ਦੀ ਬਦੌਲਤ ਆ। ਇਸ ਕਰਕੇ ਮੈਂ ਮੇਰੀ ਬੇਨਤੀ ਹੁੰਦੀ ਹੈ ਹਰ ਪ੍ਰੋਗਰਾਮ 'ਚ ਮੈਂ ਬੇਨਤੀ ਕਰਦਾ ਆਪਣੀ ਧੀਆਂ ਭੈਣਾਂ ਨੂੰ, ਜਦ ਬੱਚਿਆਂ ਨੂੰ ਆਪਣੇ ਅੰਮ੍ਰਿਤਧਾਰੀ ਬਣਾਓ, ਅੰਮ੍ਰਿਤ ਛਕਾ ਕੇ ਤੇ ਗੁਰੂ ਦੇ ਲੜ ਲਾਓ। ਜਿਹੜਾ ਬੱਚਾ ਗੁਰੂ ਦੇ ਲੜ ਲੱਗ ਗਿਆ, ਉਹਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੋਣੀ। ਇੱਕ ਚੀਜ਼ ਤੇ ਐਕਸਪੈਰੀਮੈਂਟ ਕਿਤੇ ਕਰ ਲਿਓ, ਸਾਹਮਣੇ ਖਲੋ ਕੇ ਗੁਰੂ ਦੇ ਅਰਦਾਸ ਕਰਿਓ ਤੁਸੀਂ, ਜੋ ਤੁਸੀਂ ਮੰਗੋਗੇ ਉਹ ਤੁਹਾਨੂੰ ਪ੍ਰਾਪਤ ਹੋ ਜਾਏਗਾ। ਕਿਸੇ ਨੇ ਧੀ ਮੰਗਿਆ, ਕਿਸੇ ਨੇ ਪੁੱਤ ਮੰਗਿਆ, ਕਿਸੇ ਨੇ ਕਾਰੋਬਾਰ ਮੰਗਿਆ, ਕਿਸੇ ਨੇ ਤੰਦਰੁਸਤੀ ਮੰਗੀ ਏ, ਮਹਾਰਾਜ ਨੇ ਸਭ ਕੁਛ ਉਹਨਾਂ ਦੀਆਂ ਝੋਲੀਆਂ 'ਚ ਪਾ ਕੇ ਤੇ ਫੇਰ ਭੇਜਿਆ। ਇਸ ਕਰਕੇ ਮੈਂ ਬੇਨਤੀ ਮੈਂ ਕਰਦਾ, ਅੰਮ੍ਰਿਤਧਾਰੀ ਲਾਜ਼ਮੀ ਜਿਹੜਾ ਨਾ ਹਰ ਸਿੱਖ ਨੂੰ ਉਹ ਮਤਲਬ ਜਿਹੜਾ ਅੰਮ੍ਰਿਤਧਾਰੀ ਬਣੇ ਤੇ ਗੁਰੂ ਦੇ ਲੜ ਲੱਗੇ, ਸਵੇਰੇ ਸ਼ਾਮੀ nitnem ਕਰੇ। ਮਹਾਰਾਜ ਸੱਚਾ ਪਾਤਸ਼ਾਹ, ਕੋਈ ਗਲਤੀ ਹੋਏ ਤੇ ਮਾਫ ਕਰਿਓ ਮਹਾਰਾਜ ਜੀ।
ਅੱਜ ਦੇ ਜਿਹੜੇ ਸਮੁੱਚੇ ਆ ਬੱਚੇ ਆਏ ਨੇ, ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਇਹ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਦੂਰੋਂ ਨੇੜਿਓਂ ਆਏ ਨੇ ਬੱਚੇ, ਤੁਹਾਨੂੰ ਮਿਹਰ ਭਰੇ ਤੁਹਾਡੇ ਸਿਰ ਤੇ ਹੱਥ ਰੱਖ ਕੇ ਚੰਗੀ ਤਾਲੀਮ ਹਾਸਲ ਕਰਕੇ ਮਾਂ ਪਿਓ ਦਾ ਨਾਂ ਉੱਚਾ ਕਰਿਓ। ਕੋਈ ਸੁਸਾਇਟੀ ਉਹੋ ਜਿਹੀ ਗਲਤ ਨਾ ਬਿਓ, ਕਿ ਉਹ ਨਸ਼ਾ ਪੱਤਿਆਂ ਦਾ ਬੜਾ ਜ਼ੋਰ ਹੈ, ਹਰ ਬੰਦਾ ਕੋਈ ਵਰਕ ਲਾਉਂਦਾ ਇੱਕ ਦੂਜੇ ਨੂੰ, ਪਰ ਉਸ ਚੀਜ਼ ਤੋਂ ਬਚ ਕੇ ਰਹਿਣਾ। ਮੇਰਾ ਤਾਂ ਇਹੋ ਹੀ ਗੱਲ ਬੇਨਤੀ ਹੈ। ਤੁਹਾਡਾ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਚਰਨਜੀਤ ਜੀ, ਜਿਹੜਾ ਤੁਸੀਂ ਪ੍ਰਬੰਧ ਕਰਦੇ ਹੋ, ਸਾਥ ਦਿੰਦੇ ਹੋ, ਜਿਹੜੀ ਤੁਹਾਡੀ ਇੱਥੋਂ ਦੀ ਤੁਸੀਂ ਵਿੱਦਿਆ ਜਿਹੜੀ ਕਰਾਉਣ ਦਾ ਇਹਨਾਂ ਨੂੰ, ਸਮੁੱਚੇ ਸਟਾਫ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤਾ ਕੁਝ ਨਾ ਕਹਿੰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਪਠਾਨਕੋਟ ਦੇ ਇੱਕ ਪਿੰਡ ਤਾਸ਼ ਵਿਖੇ ਪਹੁੰਚੇ ਅਤੇ ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਵਾਸਤੇ ਮੁਆਵਜ਼ੇ ਚੈੱਕ ਜਿਹੜੇ ਨੇ ਉਹ ਦਿੱਤੇ ਗਏ ਤੇ ਇੰਨਾ ਹੀ ਨਹੀਂ, ਉਹਨਾਂ ਦੇ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਇੰਨਾ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕਰਨ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਪੰਜਾਬ ਦੇ ਪਿੰਡੇ ਦੇ ਉੱਤੇ ਜਿਹਨੂੰ ਕਹਿ ਲਈਏ ਕਿ ਪੀੜਾਂ ਦਾ ਪਰਾਗਾ ਉਹ ਸੁੱਟਿਆ ਔਰ ਉਸ ਕੁਦਰਤ ਦੀ ਕਰੋਪੀ ਨੇ ਸਾਡਾ ਕਾਫੀ ਕੁਝ ਰੋਲਿਆ। ਸਾਡੀਆਂ ਫਸਲਾਂ ਸਾਡੇ ਸਾਹਮਣੇ ਰੁੜਦੀਆਂ ਅਸੀਂ ਦੇਖੀਆਂ, ਸਾਡਾ ਪਸ਼ੂ, ਸਾਡੀ ਜ਼ਮੀਨ। ਉਸ ਵੇਲੇ ਸਮਝ ਨਹੀਂ ਸੀ ਆ ਰਿਹਾ ਕਿ ਇਹ ਭਾਣਾ ਕੀ ਵਾਪਰ ਗਿਆ, ਕੁਦਰਤ ਏਡੀ ਨਾਰਾਜ਼ ਕਿਉਂ ਹੈ ਸਾਡੇ ਨਾਲ ਕਿ ਅਸੀਂ ਘਰੋਂ ਬੇਘਰ ਜੇ ਹੋ ਕੇ ਬਹਿ ਗਏ ਆ। ਸੰਤਾਲੀ ਦੀਆਂ ਗੱਲਾਂ ਸੁਣਦੇ ਸੀਗੇ ਪੁਰਾਣੇ ਬਜ਼ੁਰਗਾਂ ਤੋਂ, ਪਰ ਸਾਡੇ ਸਾਹਮਣੇ ਬਹੁਤ ਸਾਰੇ ਪਰਿਵਾਰਾਂ ਨੇ ਸੱਤਾਂ ਦੇ ਕਈ ਕਈ ਦਿਨ ਕੱਟੇ, ਚਾਹੇ ਉਹ ਲਸਿਆਣ ਹੈ, ਚਾਹੇ ਕਜਲਾ, ਚਾਹੇ ਬਾਕੀ ਪਿੰਡ ਨੇ। ਔਰ ਇਹਦੇ ਵਿੱਚ ਕੁਝ ਪਰਿਵਾਰਾਂ ਦੇ ਜੀਅ ਵੀ, ਲਗਭਗ ਸੱਠ ਜੀਅ ਜਿਹੜੇ ਆ ਪੰਜਾਬ ਦੇ ਵਿੱਚੋਂ, ਉਹ ਵੀ ਇਸ ਹੜ੍ਹਾਂ ਦੀ ਮਾਰ 'ਚ ਆਪਣੀ ਜਾਨ ਗਵਾ ਚੁੱਕੇ ਆ। ਔਰ ਮੈਂ ਜੋ ਦੇਖਿਆ ਕਿ ਉੱਨੀ ਸੌ ਅਠਾਸੀ ਦਾ ਹੜ੍ਹ ਜਦੋਂ ਆਇਆ, ਉਦੋਂ ਸਾਡੀ ਬਾਈ ਸਾਲ ਉਮਰ ਸੀਗੀ, ਇੱਕੀ ਬਾਈ ਸਾਲ। ਤਾਂ ਉਸ ਵੇਲੇ ਪਾਣੀ ਤਾਂ ਬਹੁਤ ਸੀਗਾ, ਲੇਕਿਨ ਇਹ ਪਾਣੀ ਉਹ ਤੋਂ ਵੀ ਕਈ ਦਰਜੇ ਜ਼ਿਆਦਾ ਹੈ। ਅਸੀਂ ਉਹ ਪੁਰਾਣਾ ਰਿਕਾਰਡ ਕਢਾਇਆ ਕਿ ਉਸ ਵੇਲੇ ਇੱਕ ਸੌ ਸੱਠ ਸੱਤਰ ਲੱਖ ਕਿਊਸਕ ਪਾਣੀ ਰਾਵੀ ਚ ਆਇਆ ਤੇ ਇਸ ਵਾਰ ਤਾਂ ਦੁੱਗਣਾ ਪਾਣੀ, ਕਿਉਂਕਿ ਪਹਾੜਾਂ 'ਚ ਬਾਰਿਸ਼ ਇੰਨੀ ਹੋਈ ਉਸ ਬਾਰਸ ਨੇ ਚਾਹੇ ਉੱਝ ਹੈ, ਚਾਹੇ ਜਲਾਲੀ ਹੈ, ਚਾਹੇ ਰਾਵੀ ਹੈ, ਚਾਹੇ ਤਰਨਾਹ ਆ, ਸਾਰਿਆਂ 'ਚ ਉਫਾਨ ਆਇਆ। ਤੇ ਇੱਕ ਜਿਹੜੀ ਗੱਲ ਜਿਹੜੀ ਆਮ ਤੌਰ ਤੇ ਮੌਸਮ ਦੇ ਵਿੱਚ ਚੇਂਜ ਹੋ ਰਹੀ ਹੈ, ਜਿਹੜੀ ਕਲਾਈਮੇਟ ਚੇਂਜ ਹੋ ਰਹੀ ਹੈ ਦੁਨੀਆ ਦੇ ਅੰਦਰ, ਹਰ ਪੜ੍ਹਿਆ ਲਿਖਿਆ ਜਿਹੜਾ ਮਨੁੱਖ ਹੈ ਉਹ ਤੋਂ ਚਿੰਤਤ ਹੈ। ਸਾਡੇ ਗੁਰੂ ਸਾਹਿਬਾਨ ਤਾਂ ਬਹੁਤ ਲੰਬਾ ਸਮਾਂ ਪਹਿਲਾਂ ਕਹਿ ਗਏ ਸਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਦੋਂ ਵਾਤਾਵਰਨ ਨੂੰ ਕੋਈ ਏਡਾ ਖਤਰਾ ਨਹੀਂ ਸੀ, ਉਸ ਵੇਲੇ ਵੀ ਉਹਨਾਂ ਨੇ ਅੱਜ ਤੋਂ ਚਾਰ ਸੌ ਸਾਲ ਪਹਿਲਾਂ ਲੋਕਾਂ ਨੂੰ ਕਿਹਾ, ਲੋਕੋ ਇਹ ਜਿਹੜੀ ਪਵਨ ਹੈ ਇਹ ਗੁਰੂ ਹੈ ਸਾਡਾ, ਪਾਣੀ ਪਿਤਾ, ਮਾਤਾ ਧਰਤ। ਸਾਡੇ ਰਿਸ਼ਤਿਆਂ ਦੇ ਨਾਲ, ਸਾਡੇ ਜਜ਼ਬਾਤਾਂ ਦੇ ਨਾਲ ਮੇਲ ਖਾਂਦੀਆਂ ਉਹਨਾਂ ਨੇ ਏਡੀਆਂ ਮਹਾਨ ਗੱਲਾਂ ਕਹੀਆਂ। ਪਰ ਮਨੁੱਖ ਲਗਾਤਾਰ ਲੱਗਿਆ, ਮਨੁੱਖ ਸਵਾਰਥੀ ਵੀ ਜ਼ਿਆਦਾ, ਕੁਦਰਤ ਦੇ ਨਾਲ ਛੇੜਛਾੜ ਕਰਦਾ ਤੇ ਫਿਰ ਕੁਦਰਤ ਵੀ ਕਦੇ ਕਦੇ ਆਪਣਾ ਰੰਗ ਦੱਸਦੀ ਹੈ। ਅਸੀਂ ਦੇਖਿਆ ਕਿ ਬੱਦਲ ਫਟਦੇ ਸੁਣੇ ਆ, ਬੱਦਲ ਫਟਦੇ ਹੀ ਕੁੱਲੂ ਮਨਾਲੀ ਮੰਡੀ 'ਚ ਜਾਂ ਸ੍ਰੀਨਗਰ ਵਾਲੇ ਪਾਸੇ ਇਹ ਪਹਿਲੀ ਵਾਰੀ ਹੋਇਆ ਵੀ ਜੰਗਲੋਟ ਪਿੰਡ ਦੇ ਅੰਦਰ ਵੀ ਬੱਦਲ ਫਟਿਆ, ਜਿਹੜਾ ਕਠੂਏ ਦੇ ਨਾਲ ਹੈ ਮੈਦਾਨੀ ਇਲਾਕਾ। ਇਹ ਚੇਂਜ ਆ ਜਿਹੜੀ ਮੌਸਮ ਦੇ ਵਿੱਚ ਥਰੂ ਆਊਟ ਵਰਲਡ ਦੇਖਣ 'ਚ ਮਿਲ ਰਹੀ ਹੈ। ਨਹੀਂ ਤੇ ਕਦੀ ਕਠੂਏ 'ਚ ਬੱਦਲ ਫਟਿਆ। ਅਸਾਂ ਸਬੱਬ ਨਾਲ ਉਸ ਦਿਨ ਵੀਹ ਅਗਸਤ ਨੂੰ ਜਿਹਦੇ ਨਾਲ ਬੱਦਲ ਫਟਿਆ ਜਲਾਲੀਏ ਦੇ ਵਿੱਚ, ਅਸੀਂ ਆਪ ਆਪਣੀਆਂ ਅੱਖਾਂ ਦੇ ਨਾਲ ਲੋਕਾਂ ਦੇ ਸਿਲੰਡਰ ਰੁੜਦੇ ਦੇਖੇ ਆ, ਸੰਦੂਕ ਰੁੜਦੇ ਦੇਖੇ ਆ। ਸੋ ਉਹ ਸਮਾਂ ਔਖਾ ਆ ਲੰਘਿਆ, ਉਸ ਸਮੇਂ ਦੇ ਜ਼ਖਮ ਸਹਿਜੇ ਸਹਿਜੇ ਭਰ ਵੀ ਜਾਣੇ ਆ, ਲੇਕਿਨ ਜਿਨ੍ਹਾਂ ਦੇ ਕੀਮਤੀ ਬੱਚੇ, ਕੀਮਤੀ ਲੋਕ ਇਸ ਜਹਾਨ ਤੋਂ ਤੁਰ ਗਏ, ਉਹਨਾਂ ਦੇ ਜ਼ਖਮ ਸ਼ਾਇਦ ਕਦੀ ਵੀ ਨਾ ਭਰੇ ਜਾਣ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ, ਜੋ ਕਿ ਤਰਨ ਤਾਰਨ ਜਿਮਨੀ ਚੋਣਾਂ ਦੇ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਜਨਤਾ ਨੇ ਮਾਣ ਦਿੱਤਾ, ਤੁਹਾਡੇ ਵਰਗੇ ਭਰਾਵਾਂ ਨੇ ਮਾਣ ਦਿੱਤਾ ਤੇ ਤਿੰਨ ਵਾਰੀ ਲਗਾਤਾਰ ਵਿਧਾਨ ਸਭਾ 'ਚ ਭੇਜਿਆ। ਔਰ ਅੱਜ ਵੀ ਇਹੋ ਬੇਨਤੀ ਕਰਦਾ ਤੁਹਾਡੇ ਸਾਰਿਆਂ ਅੱਗੇ ਕਿ ਜੇ ਆਪਾਂ ਆਪਣੇ ਇਲਾਕੇ ਦਾ ਨੌਜਵਾਨਾਂ ਦੇ ਲਈ ਜੋ ਸਰਕਾਰ ਕਰਨ ਡਈ ਆ, ਦੇਖੋ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ, ਜੇ ਆਪਾਂ ਇੱਕ ਸਿੱਧਾ ਜਿਹਾ ਫਾਰਮੂਲਾ ਲਾਈਏ, ਪਹਿਲੀ ਤੇ ਇਹ ਹੁੰਦੀ ਆ ਕਿ ਹੈਲਥ ਸਿਸਟਮ ਸਹੀ ਹੋਣਾ ਚਾਹੀਦਾ, ਐਜੂਕੇਸ਼ਨ ਸਹੀ ਹੋਣੀ ਚਾਹੀਦੀ ਆ, ਨੌਜਵਾਨਾਂ ਲਈ ਕੁਛ ਨਾ ਕੁਛ ਜ਼ਰੂਰ ਹੋਵੇ ਜਾਂ ਡਿਵੈਲਪਮੈਂਟ ਵੀ ਹੋਵੇ। ਔਰ ਆਪਾਂ ਇਹ ਚੀਜ਼ ਨੂੰ ਭਲੀ ਭਾਂਤ ਜਾਣਦੇ ਆ ਵੀ ਜਿੰਨੇ ਮੁਹੱਲਾ ਕਲੀਨਿਕ, ਹੈਲਥ ਕਲੀਨਿਕ ਜਿੰਨੇ ਵੀ ਖੁੱਲ ਗਏ ਆ, ਅੱਜ ਪਿੰਡ ਪਿੰਡ ਆ, ਤੁਹਾਡੇ ਲਾਗੇ ਪਲਾ ਸੌ ਰਿਹਾ, ਇੱਥੇ ਵੀ ਖੁੱਲ ਗਿਆ। ਔਰ ਜਿੰਨੇ ਸਟੇਡੀਅਮ, ਤੀਹ ਸਟੇਡੀਅਮ ਆਪਾਂ ਆਪਣੇ ਨੌਜਵਾਨਾਂ ਲਈ ਲੈ ਕੇ ਆਏ, ਤੀਹ ਸਟੇਡੀਅਮ। ਅੱਜ ਤੱਕ ਭਾਵੇਂ ਅਸੀਂ ਵੀ ਪਾਵਰ 'ਚ ਰਹੇ ਸਾਂ, ਪਰ ਸਾਨੂੰ ਇਹ ਮੌਕਾ ਨਹੀਂ ਕਈ ਵਾਰ ਮਿਲਿਆ ਕਿ ਇਹਦੇ ਉੱਤੇ ਵੀ ਵਰਕ ਕੀਤਾ ਜਾਵੇ, ਕਿਉਂਕਿ ਅੱਠ ਦਸ ਸਾਲ ਹੋ ਗਏ ਆ, ਅੱਠ ਸਾਲ ਆਊਟ ਆਫ ਪਾਵਰ ਜਾਂ ਕਹਿ ਲਓ ਐਮਐਲਏ ਨਹੀਂ ਬਣ ਸਕੇ। ਪਰ ਉਹ ਤੋਂ ਪਹਿਲਾਂ ਵੀ ਆ ਸ਼ਹਿਰ ਦੀ ਜਿਹੜੀ ਕਾਇਆ ਕਲਪ ਹੋਈ ਆ ਨਾ, ਹੁਣ ਤੁਸੀਂ ਆ ਵੇਖੋਗੇ ਇੱਥੇ ਵੀ ਆ ਜਿਹੜੇ ਬਾਈਪਾਸ ਦਰਬਾਰ ਸਾਹਿਬ ਨੂੰ ਜਾਂਦੇ ਰਸਤੇ, ਰੋਹੀਤਾ ਕੰਢੇ ਕੰਢੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਉਦੋਂ ਦੀਆਂ ਬਣੀਆਂ, ਉਸ ਤੋਂ ਬਾਅਦ ਇੱਟ ਵੀ ਨਹੀਂ ਲੱਗੀ। ਔਰ ਤੀਹ ਸਟੇਡੀਅਮ ਆਪਾਂ ਆਪਣੇ ਹਲਕੇ 'ਚ ਲੈ ਕੇ ਆਏ ਆ। ਇਹ ਵੇਖੋ ਤੀਹ ਸਟੇਡੀਅਮ, ਇੱਕ ਛੋਟੀ ਗੱਲ ਹੈ ਇਹ? ਔਰ ਇੱਥੇ ਬਸ ਨਹੀਂ, ਨੌਜਵਾਨਾਂ ਲਈ ਜਿੰਮ ਜਿਹੜੇ ਆ ਉਹ ਜਿਹੜੇ ਆ ਉਹ ਸ਼ੁਰੂਆਤ ਹੋ ਗਈ ਨੌਜਵਾਨਾਂ ਦੇ ਜਿੰਮਾਂ ਦੀ। ਦੇਖੋ, ਇਹ ਚੀਜ਼ਾਂ ਜੇ ਆਪਾਂ ਸੋਚਾਂਗੇ, ਨੌਜਵਾਨੀ ਬਚਾਵਾਂਗੇ ਤੇ ਤਾਂ ਹੀ ਗੱਡੀ ਚੱਲੂਗੀ। ਔਰ ਮੈਂ ਤੁਹਾਨੂੰ ਇਹ ਗੱਲ ਦਾ ਭਰੋਸਾ ਵੀ ਦਿੰਦਾ ਔਰ ਯਕੀਨ ਵੀ ਕਰਿਓ ਕਿ ਮੇਰਾ ਹੁਣ ਟਾਰਗੇਟ ਹੀ ਅਗਲਾ ਇਹ ਆ ਡੇਢ ਸਾਲ ਦਾ ਵੀ ਚੰਗੇ ਸਟੇਡੀਅਮ ਬਣਾ ਦਈਏ, ਚੰਗੇ ਜਿਮ ਬਣਾ ਦਈਏ ਔਰ ਚੰਗਾ ਸਿਸਟਮ ਬਣਾ ਦਈਏ, ਵਨ ਵਿੰਡੋ ਸਿਸਟਮ ਬਣਾਈਏ, ਇੱਕ ਕੱਲੀ ਇੱਕ ਬਾਰੀ ਥਾਣੀ ਸਾਰੇ ਕੰਮ ਹੋਣ। ਜਿਹੜਾ ਆਪਾਂ ਫਿਰਦੇ ਰਹਿੰਦੇ ਆ ਨਾ ਵੀ ਇੱਥੇ ਚਲੇ ਜਾ, ਫਿਰ ਉੱਥੇ ਚਲੇ ਜਾ, ਲੋਕ ਖੱਜਲ ਖਵਾਰ ਹੁੰਦੇ ਆ। ਦੇਖੋ, ਸਾਡੇ ਕੋਲ ਪਲੈਨਿੰਗ ਹੈਗੀ ਆ, ਸਿਸਟਮ ਹੈਗਾ ਸੀ, ਪਰ ਸਾਡੀ ਵਾਹ ਪੇਸ਼ ਨਹੀਂ ਸੀ ਕੋਈ ਜਾਂਦੀ। ਅੱਜ ਜੇ ਅੱਜ ਸ਼ੁਰੂਆਤ ਚੰਗੀ ਹੋਈ ਆ, ਆਪਾਂ ਉੱਥੇ ਖਲੋਤੇ ਆ ਕਿ ਜਿੱਥੋਂ ਦੀ ਸਰਕਾਰ ਦੀ ਨੀਤ ਤੇ ਨੀਤੀ 'ਚ ਕੋਈ ਫਰਕ ਨਹੀਂਗਾ। ਅੱਜ ਆਪਾਂ ਇੱਕੋ ਚੀਜ਼ ਸੋਚੀਏ ਕਿ ਆਪਾਂ ਡੇਢ ਸਾਲ ਠੋਕ ਵਜਾ ਕੇ ਤੁਹਾਡੇ ਕੰਮ ਕਰਨੇ, ਡੇਢ ਸਾਲ ਪੌਣੇ ਦੋ ਸਾਲ ਤੁਹਾਡੇ ਜੇ ਕੰਮ ਹੋ ਜਾਣਗੇ ਤੇ ਅਗਲੀ ਸਤਾਈ ਵਾਲੀ ਇਲੈਕਸ਼ਨ ਵਧੀਆ ਲੜ ਲਿਓ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।